ਚਾਹ ਨਾ ਖਵਾਲਣ ਡਈ, ਇਹਨੂੰ ਸਬਜ਼ੀ ਨਾਲ ਰੋਟੀ ਖਵਾ ਲਿਆ ਕਰ।
ਨਹੀਂ ਖਾਣ ਡਿਆ ਸੀ ਮੰਮੀ।
ਚੱਲ ਜਿਸ ਤਰ੍ਹਾਂ ਢਿੱਡ ਭਰਦਾ ਵਾ ਇਸ ਤਰ੍ਹਾਂ ਹੀ।
ਮੰਮੀ, ਬੈਠੇ ਬੈਠੇ ਜੋੜ ਲਓ।
ਸੁੱਕ ਗਏ ਆ?
ਇਹ ਸੁੱਕ ਗਏ ਬੋਰੇ?
ਆਹੋ, ਆਂਹਦੀ ਆ ਜੋੜ ਲਈਏ। ਮੈਂ ਕਿਹਾ ਚੱਲ ਕੋਈ ਨਹੀਂ, ਫੇਰ ਜੋੜ ਹੀ ਲੈਨੀ ਆ, ਮੁੜ ਕੇ ਰੋਟੀ ਪਾਣੀ ਕਰਨਾ ਵਾ।
ਆਹ ਰੱਖ ਲਓ, ਬੱਦਲ ਬੁੱਦਲ ਜਿਹਾ ਵੀ ਹੋਇਆ।
ਆਹੋ।
ਪਰ ਵਿਆਹ ਦਾ ਕੀ ਕੀਤਾ ਈ? ਵਿਆਹ ਕਿੰਨੇ ਕਿੰਨੇ ਜਾਣਾ ਵਾ?
ਵਿਆਹ ਪੁੱਤ ਸਾਰਿਆਂ ਹੀ ਜਾਣਾ ਵਾ, ਉਹ ਘਰ ਆਏ ਆ, ਡੱਬਾ ਦੇ ਕੇ ਗਏ, ਕਾਟ ਦੇ ਕੇ ਗਏ, ਗਾੜੀ ਤੁਹਾਡੀ ਸਲਾਹ ਵਾ।
ਨਹੀਂ, ਜਾਣਾ ਤੇ ਪੈਣਾ, ਸਾਰਿਆਂ ਨੂੰ ਜਾਣਾ ਪੈਣਾ ਵਾ। ਇਹਨਾਂ ਨੂੰ ਪੁੱਛਿਆ ਇਹਨਾਂ ਨੂੰ?
ਲਿਆ ਰਖਾ, ਫੜਾਈ ਜਾ ਮੈਨੂੰ।
ਹੈਂ?
ਇੱਕ ਦਿਨ ਜਾਣਾ ਮੈਂ, ਬਰਾਤ ਵਾਲੇ ਦਿਨ।
ਨਾ ਪੁੱਤ, ਬੁਰੇ ਲੱਗੀਦਾ ਵਾ। ਉਹ ਆਖ ਕੇ ਗਏ ਆ, ਮਗਰੋਂ ਵੀ ਉਹਨਾਂ ਮੈਨੂੰ ਫੋਨ ਕੀਤਾ ਵਾ ਵੀ ਸਗਨ ਤੇ ਵੀ ਵਹੁਟੀਆਂ ਨੇ ਜਾਣਾ ਵਾ।
ਆ ਜਾਗੋ ਜੁਗੋ ਵੀ ਕੱਢਣੀ ਆ ਨਾ।
ਦੀਦੀ ਚਲ ਜੂਗੀ, ਮੇਰੇ ਕੋਲ ਸੂਟ ਹੈ ਨਹੀਂ ਆ, ਮੈਂ ਨਹੀਂ ਜਾਣਾ।
ਨਹੀਂ, ਦੋਵਾਂ ਨੂੰ ਜਾਣਾ ਪੈਣਾ, ਮੈਂ ਉੱਥੋਂ ਪੁੱਛਾ ਡੁੱਕਾ ਨਹੀਂ ਕਰਾਉਣਾ।
ਆਹ, ਇਹ ਤੇ ਗੱਲ
ਵੀ ਉਹ ਨਹੀਂ ਆਈ ਤੇ ਕੀ ਆਖੂੰਗੀ ਮੈਂ ਉਹਨਾਂ ਨੂੰ?
ਜਦੋਂ ਪਿਛਲੇ ਮੁੰਡੇ ਦੇ ਵਾਰੀ ਮੇਰੇ ਕੋਲ ਸੂਟ ਹੈਗੇ ਸੀ, ਉਦੋਂ ਸਾਨੂੰ ਕਿਹਾ ਨਹੀਂ ਸੀਗਾ। ਐਰਕਾ ਹੁਣ ਮੇਰੇ ਕੋਲ ਸੂਟ ਹੈ ਨਹੀਂ ਆ ਤੇ ਐਰਕਾ ਹੁਣ ਮੈਨੂੰ ਵੀ ਕਹਿ ਲਿਆ ਨਾਲ।
ਪੁੱਤ, ਉਹਨਾਂ ਦੇ ਮਗਰਲਾ ਵਿਆਹ ਵਾ।
ਸੂਟ ਤੁਹਾਡੇ ਕਿੱਥੇ ਗਏ? ਸੂਟ ਕਿਉਂ ਨਹੀਂ ਹੈਗੇ ਤੁਹਾਡੇ ਕੋਲ?
ਕਿੰਨੇ ਸੂਟ ਵਾ ਤੁਹਾਡੇ ਕੋਲ?
ਸੂਟ ਉਹੋ ਹੀ ਆ ਜਿਹੜੇ ਪਿਛਲੇ ਉਹਦੇ ਮੁੰਡੇ ਦੇ ਵਿਆਹ ਤੇ ਪਾਏ ਸੀਗੇ। ਇੱਕ ਹੀ ਨਵਾਂ ਬਣਾਇਆ ਵਾ, ਹੁਣ ਮੈਂ ਇੱਕੋ ਦਿਨ ਹੀ ਜਾਣਾ ਵਾ। ਅਗਲੀਆਂ ਨੇ ਕਹਿਣਾ ਉਹੋ ਹੀ ਪਾ ਕੇ ਆ ਗਈ।
ਜਾਣਾ ਤੇ ਬੀਬੀ ਪੈਣਾ ਵਾ।
ਜਾਣਾ ਪੈਣਾ ਪੁੱਤ।
ਤੇ ਜਾਂ ਫਿਰ ਇਹਨਾਂ ਨੂੰ ਫੇਰ
ਨਾ, ਉਹ ਛੱਡਣ ਵਾਲਾ ਥਾਂ ਵਾ।
ਤੇ ਦੋਵਾਂ ਨੂੰ ਇੱਕ ਇੱਕ ਸੂਟ ਬਣਾ ਦਈਏ।
ਆਹੋ, ਏਦਾਂ ਕਰੋ।
ਚੱਲ ਏਦਾਂ ਹੀ ਕਰ ਲਓ।
ਹੈਂ?
ਤੁਹਾਡੀ ਸਲਾਹ ਵਾ ਪੁੱਤ।
ਚੱਲ ਇੱਕ ਇੱਕ ਸੂਟ ਲਿਆ ਆਹੋ।
ਸਲਾਹ ਨਾਲ ਹੀ ਤੁਰਨਾ ਵਾ। ਤੇ ਜਾਣਾ ਹੈਗਾ ਵਾ।
ਨਹੀਂ, ਸਾਰਿਆਂ ਜਾਣਾ, ਸਾਰਿਆਂ ਹੀ।
ਆਹੋ।
ਸੂਟ ਵੇਖਣ ਮੈਂ ਚੱਲਾਂ ਫਿਰ?
ਨਹੀਂ ਨਹੀਂ, ਮੈਂ ਲੈ ਆਉਣੇ ਦੋਵੇਂ ਜਣੇ, ਮੈਂ ਤੇ ਬੀਬੀ ਲੈ ਆਉਣੇ। ਤੁਸੀਂ ਰਹੋ।
ਲਿਆਓ ਫਿਰ। ਚੱਜ ਦਾ ਲਿਆਈਂ ਮੰਮੀ ਰੰਗ ਫਿਰ।
ਮੇਰਾ ਮੰਮੀ ਵੇਖ ਕੇ ਲਿਆਓ ਰੰਗ, ਜਿੱਦਾਂ ਦੇ ਮੈਂ ਪਾਉਣੀ ਓਦਾਂ ਦਾ ਲਿਆਓ। ਉਹ ਨਾ ਹੋਵੇ ਕਿ ਓਦਾਂ ਦਾ ਲਿਆ ਦਿਓ ਤੇ ਫਿਰ ਮੈਂ ਪਾਉਣੀ, ਉਹ ਮੈਂ ਨਹੀਂ ਪਾਉਣੀ।
ਗੱਲ ਇਹ ਆ ਵੀ ਲਿਆ ਤਾਂ ਵਧੀਆ ਸੂਟ ਲਿਆ ਕੇ ਦੇਣੇ, ਜਿੱਦਾਂ ਲਿਆ ਕੇ ਤੁਹਾਨੂੰ ਪਾਉਣੇ ਪੈਣੇ ਆ, ਵਧੀਆ ਲਿਆ ਕੇ ਦੇਵਾਂਗੇ।
ਹੁਣ ਦੁਕਾਨਾਂ ਵਾਲੇ ਇੱਕ ਵਾਰ ਦੁਕਾਨ ਤੋਂ ਉੱਤਰ ਆਈਏ ਨਾ, ਉਹ ਮੁੜ ਕੇ ਮੋੜਦੇ ਤੇ ਨਾ ਉਹ ਵਟਾਉਂਦੇ। ਜੇ ਵਟਾਉਣ ਜਾਈਏ ਤੇ ਉਹੋ ਜਿਹਾ ਕੱਪੜਾ ਹੀ ਨਹੀਂ ਵਿਖਾਲਦੇ ਹਨ।
ਨਹੀਂ ਵਿਖਾਉਂਦੇ, ਨਹੀਂ ਵਿਖਾਉਂਦੇ।
ਫਿਰ ਰੰਗ ਵੇਖ ਕੇ ਲਿਆਇਓ ਨਾ।
ਉਹ ਰੰਗ ਵੇਖ, ਜਿੱਦਾਂ ਦੇ ਤੁਹਾਡੇ ਰੰਗ ਓਦਾਂ ਦੇ ਲਿਆਵਾਂਗੇ।
ਓਦਾਂ ਦਾ ਦੇ ਲਿਆ ਦਿਓ।
ਆਹ।
ਤੇ ਨਹੀਂ ਤੇ ਤੁਸੀਂ ਆਪ ਚੱਲ ਜਾਓ ਫਿਰ।
ਉਹ ਰਹਿਣ ਦੇ ਇਹਨਾਂ ਨੂੰ, ਇਹਨਾਂ ਬਹੁਤ ਖਰਚਾ ਕਰਾਉਣਾ ਈ ਉੱਥੇ। ਇਹ ਚਲ ਗਈ, ਇਹਨਾਂ ਖੱਟਣਾ ਵਾ ਉੱਥੋਂ।
ਹੈ ਤੇ ਪੁੱਤ ਠੀਕ ਵਾ, ਤੇ ਪਰ ਆਣ ਕੇ ਇਹ ਨਾ ਹੋਏ ਕਿ ਘਰ ਚ ਕਲਾ ਹੀ ਪੈ ਜੇ ਸਾਡੇ।
ਨਹੀਂ ਪੈਂਦੀ ਕਲਾ, ਤੂੰ ਆ ਚੱਲੀਏ। ਆ ਮੈਂ ਕੱਢਾਂ ਮੋਟਰਸਾਈਕਲ।
ਚੱਲ ਫੇਰ ਆ ਰੱਖ ਲਾ ਹੁਣ ਜੋੜ ਕੇ। ਕਿਸੇ ਬੋਰੇ ਚ ਪਾ ਲਾ, ਇਸ ਤਰ੍ਹਾਂ ਹੀ ਨਾ ਰੱਖੀ ਜਾ। ਇਹਨਾਂ ਨੂੰ ਏਦਾਂ ਕਰ, ਆਹ ਗੰਦਾ ਜਿਹਾ ਬੋਰਾ ਜਿਹੜਾ ਨਾ, ਇਹ ਸਾਰੇ ਇਸ ਤਰ੍ਹਾਂ ਜੋੜ ਕੇ ਨਾ ਤੇ ਇਸ ਤਰ੍ਹਾਂ ਪੁੱਤ ਬੋਰੇ ਚ ਪਾ ਕੇ ਰੱਖੀਂ। ਇਸ ਤਰ੍ਹਾਂ ਤੇ ਫੇਰ ਖਿੱਲਰਦੇ ਰਹਿਣੇ ਆ। ਚੰਗਾ ਫੇਰ ਅਸੀਂ ਜਾਂਦੇ ਆਂ, ਹੈਂ।
ਚੱਲ ਆ ਬੀਬੀ।
ਪੁੱਤ, ਪੈਸੇ ਪੂਸੇ ਲੈ ਲਏ ਆ?
ਆਹ ਲੈ ਲਏ ਆ, ਲੈ ਲਏ ਆ।
ਲੈ ਲੈਣੇ ਸੀ ਜਰਾ, ਉੱਥੇ ਨਹੀਂ ਪਤਾ ਹੁੰਦਾ ਲੱਗਦਾ ਕੁਛ।
ਉਹ ਲੈ ਲਏ ਆ। ਚੱਲ ਬਹਿ।
ਚੱਲ ਫਿਰ।
ਚਲੀਏ, ਬਹਿ ਗਈ?
ਚੱਲ, ਹਾਂ ਹਾਂ, ਚੱਲ। ਪੁੱਤ, ਸਹੀਏ ਸਹੀਏ ਚਲਾਵੀਂ, ਤੇਜ਼ ਨਾ ਬਹੁਤਾ ਚਲਾਵੀਂ।
ਖਾ ਲਾ ਕੇ ਤੇਰਾ ਪਸੰਦ ਹੀ ਨਹੀਂ ਆਉਂਦਾ ਕੁਛ।
ਮਨਜੋਤ।
ਹਾਂ।
ਅੱਜ ਪਤਾ ਤੈਨੂੰ ਮੰਮੀ ਨੇ ਸੂਟ ਲੈਣ ਗਏ ਈ ਓ।
ਸੂਟ ਲੈਣ?
ਆਹੋ।
ਕਿਹਦਾ ਕਿਹਦਾ?
ਮੇਰਾ ਤੇ ਦੀਦੀ ਦਾ ਹੀ।
ਤੇਰਾ? ਤੈਨੂੰ ਤਾਂ ਪਸੰਦ ਨਹੀਂ ਆਉਂਦਾ ਕਿਸੇ ਦਾ।
ਲੈ, ਮੈਂ ਪਤਾ ਕੀ ਬਹਾਨਾ ਮਾਰਿਆ?
ਹਾਂ।
ਮੈਂ ਕਿਹਾ ਮੇਰੇ ਕੋਲ ਤਾਂ ਸੂਟ ਹੀ ਹੈ ਨਹੀਂ, ਮੈਂ ਨਹੀਂ ਵਿਆਹ ਤੇ ਜਾਣਾ। ਤੇ ਕਹਿੰਦੇ ਭਾਜੀ ਲਾਗੇ ਬੈਠਾ ਸੀ, ਭਾਜੀ ਕਹਿੰਦੇ ਚੱਲ ਮੰਮੀ ਜਾ ਕੇ ਸੂਟ ਹੀ ਲਿਆ ਦੀਏ ਇਹਨਾਂ ਨੂੰ।
ਤੇ ਤੂੰ ਪਾ ਲੇਂਗੀ ਮੰਮੀ ਦੇ ਪਸੰਦ ਦਾ?
ਤੇ ਸੂਟ ਤੇ ਮੈਂ ਆਪਣੇ ਹੀ ਪਾਉਣੇ ਆ, ਮੇਰੇ ਕੋਲ ਹੈਗੇ ਆ।
ਹਾਂ।
ਇਹ ਤੇ ਮੈਂ ਓਦਾਂ ਹੀ ਤੀਰ ਤੁੱਕਾ ਜਿਹਾ ਹੀ ਮਾਰਿਆ। ਮੈਂ ਕਿਹਾ ਚੱਲ ਸੂਟ ਹੀ ਸਹੀ ਇੱਕ, ਤੇ ਜੇ ਮੈਨੂੰ ਪਸੰਦ ਆ ਗਿਆ, ਚੱਲ ਠੀਕ ਆ, ਵਿਆਹ 'ਚ ਥੋੜਾ ਪਾਉਣਾ ਮੈਂ।
ਹਾਂ।
ਤੇ ਜੇ ਨਾ ਆਇਆ ਪਸੰਦ, ਤੇ ਫਿਰ ਮੈਂ ਜਾ ਕੇ ਵਟਾ ਕੇ ਲੈ ਆਉਣਾ, ਹੋਰ 200-400 ਰੁਪਈਆ ਵੱਧ ਪਾ ਕੇ ਨਵਾਂ ਲੈ ਆਉਣਾ ਸੂਟ।
ਮੇਰੇ ਕੋਲ ਹੈ ਨਹੀਂ ਉਹ ਪੈਸੇ।
ਤੁਹਾਡੇ ਕੋਲ ਮੰਗੇ ਕਿੰਨੇ, ਮੇਰੇ ਕੋਲ ਆਪਣੇ ਹੀ ਹੈਗੇ ਆ। ਪਹਿਲਾਂ ਹੀ ਰੋਣ ਪੈ ਜਾਊਗਾ, ਮੇਰੇ ਕੋਲ ਹੈ ਨਹੀਂ, ਮੇਰੇ ਕੋਲ ਹੈ ਨਹੀਂ, ਤੁਹਾਡੇ ਕੋਲ ਤੇ ਹੈ ਨਹੀਂ ਹੁੰਦਾ ਬਸ।
ਤੇ ਹੋਰ ਯਾਰ, ਤੂੰ ਸੂਟ ਤੇਰੇ ਕੋਲ ਹੈ ਸਹੀ ਤੇਰੇ ਕੋਲ।
ਤਾਂ ਹੀ ਤੇ ਮੈਂ ਕਹਿਣ ਡਈ ਆ, ਹੁਣ ਬਾਅਦ ਵਿੱਚ ਹੋਰ ਸੂਟ ਨੇ ਬਣਾਉਣੇ ਬੰਦੇ ਨੇ, ਜੇ ਹੈਗੇ ਆ ਤੇ।
ਮੈਂ ਤਾਂ ਹੀ ਕਹਿਣ ਡਿਆ ਵਾਂ ਨਾ ਕਿ ਹੁਣ ਤੈਨੂੰ ਲੈ ਕੇ ਦਿੱਤੇ ਜੇ, ਤੇ ਤੂੰ ਫੇਰ ਸੂਟ ਸੂਟ ਕਰੀ ਜਾਨੀ ਏਂ।
ਸੂਟ ਕਦੀ ਨਹੀਂ ਹੁੰਦੇ ਪੂਰੇ।
ਦਿਮਾਗ ਤੇ ਬੜਾ ਲਾਉਂਦੀ
ਆਪ ਤੇ ਤੁਰੇ ਤੁਰੇ ਜਾਂਦੇ ਆ, ਲੈ ਲੈਣੀ ਹੁੰਦੀ ਟੀ-ਸ਼ਰਟ ਦੁਕਾਨ ਤੋਂ। ਤੇ ਅਸੀਂ ਪਹਿਲਾਂ ਹੀ ਅਰੇਂਜਮੈਂਟ ਕੀਤਾ ਹੋਵੇ ਤੇ ਫੇਰ ਹੀ ਆ ਨਾ।
ਇਹਦੇ ਵੀ ਤੇਰੇ ਵਾਂਗੂ ਨਖਰੇ ਈ ਓ, ਇਹਨੂੰ ਕੋਈ ਪਸੰਦ ਨਹੀਂ ਆਉਂਦਾ ਖਾਣਾ ਨੂੰ।
ਤੇ ਹੋਰ ਚੁੱਕ ਚੁੱਕ ਕੇ ਖਾਂਦੀ ਆ।
ਇਹ ਵੀ ਸਿਰੀ ਖਾਂਦੀ ਓ।
<laughs> ਮੈਂ ਸਿਰੀਆਂ ਤੇ ਨਹੀਂ ਖਾਂਦੀ।
ਤੇ ਸੂਟ ਚੰਗੇ ਲੈਂਦੀ ਕਿ ਨਹੀਂ?
ਤੇ ਉਹ ਤੇ ਫਿਰ ਹੈਗਾ ਹੀ ਏਦਾਂ ਹੀ।
ਚੱਲ ਚਾਹ ਬਣਾਈ ਕਿ ਨਹੀਂ?
ਚਾਹ ਵੀ ਬਣ ਜਾਂਦੀ ਆ। ਮੈਂ ਤੁਹਾਨੂੰ ਖੁਸ਼ੀ ਦੀ ਗੱਲ ਦੱਸਣ ਆਈ।
ਇੱਥੋਂ ਲੈ ਲਈਏ।
ਇੱਥੋਂ ਵੇਖ ਲੈਨੇ ਆ।
ਚੱਲ। ਚੱਲ।
ਪੁੱਤਰਾ, ਸੂਟ ਤੇ ਸੋਹਣੇ ਆ।
ਆਹ। ਛੋਟੇ ਵੀਰ, ਕੱਪੜੇ ਸੂਟ ਵਿਖਾ ਵਿਆਹ ਵਾਸਤੇ, ਦੋ ਸੂਟ। ਆਹ।
ਪਾਰਟੀ ਤੇ ਪਾਉਣੇ ਕੁੜੀਆਂ ਨੇ।
ਆ ਬੀਬੀ, ਕਰ ਲਾ ਪਸੰਦ ਆਪ।
ਆ ਵੇਖ ਲਓ ਆਂਟੀ ਜੀ, ਪਾਰਟੀ ਦੇ।
ਹਾਂ।
ਆਹ ਬਰਾਊਨ ਦੇ ਵਿੱਚ।
ਵੇਖਾਂ ਜੋਦੇ।
ਤੈਨੂੰ ਜ਼ਿਆਦਾ ਪਤਾ ਨਾ, ਮੈਨੂੰ ਏਦਾਂ ਕੀ
ਪਤਾ ਤੇ ਹੈਗਾ ਵਾ, ਪਰ ਉਹਨਾਂ ਦੇ ਪਸੰਦ ਆ ਜਾਣ ਤਾਂ ਵੀ ਆ।
ਆਹ ਵੇਖ ਲਓ।
ਯਾਰ ਉਹ ਵਿਖਾ ਥੱਲੇ ਵਾਲੇ।
ਹਾਂਜੀ, ਹਾਂਜੀ, ਇਹ ਦੇਖੋ।
ਆਹ। ਆਹ ਵੇਖ ਬੀਬੀ ਭਲਾ। ਆਹ ਮਨਪ੍ਰੀਤ ਨੇ ਪਾ ਲੈਣਾ ਗਾੜ੍ਹਾ। ਹਨਾ?
ਨਾਲੇ ਹੈ ਨਹੀਂ ਆਹ ਰੰਗ
ਆਹ ਰੰਗ ਕੋਲ ਹੈ ਨਹੀਂ ਤੇ ਆਹ ਆਪੇ ਗੋਪੀ ਪਾ ਲੂਗੀ।
ਤੇ ਗੋਪੀ ਕੋਲ ਵੀ ਆਹ ਰੰਗ ਹੈ ਨਹੀਂ ਗਾ।
ਆਹੋ।
ਪਾਏ ਵੇਖੇ ਨਹੀਂ ਆਪਾਂ ਉਹਨਾਂ ਨੂੰ।
ਇਹ ਸਿਲੈਕਟ ਕਰ ਦਈਏ?
ਇਹ ਕਰ ਦੇ। ਜੇ ਨਾ ਆਉਣਗੇ ਤੇ ਵੇਖੀ ਜਾਊ ਫਿਰ, ਹੈਂ?
ਕੋਈ ਗੱਲ ਨਹੀਂ।
ਆਹ, ਇਹ ਕਰ ਦੇ।
ਚੱਲ ਕੋਈ ਨਹੀਂ, ਆਹ ਦੇ ਦੇ ਦੋ।
ਮੈਂ ਰੇਂਜ ਰੂੰਜ ਕੀ ਐ ਇਹਦੀ?
ਕੋਈ ਗੱਲ ਨਹੀਂ ਭਾਜੀ, ਤੁਸੀਂ ਲੈ ਜਾਓ, ਜਦੋਂ ਭਾਜੀ ਆਉਣਗੇ ਤੇ ਰੇਟ ਦੱਸ ਦਾਂਗਾ ਮੈਂ ਉਹਨਾਂ ਨੂੰ ਆਪੇ ਉਹਨਾਂ ਨੇ।
ਚਲੋ ਠੀਕ ਐ।
ਆਹੋ, ਉਹਨੂੰ ਪਤਾ ਤਾਂ ਹੋਣਾ ਈ ਆ ਵੀ ਇੱਥੇ ਜਿਹੜੇ ਰੇਟ ਦੇ ਆ।
ਠੀਕ, ਠੀਕ, ਕੋਈ ਨਹੀਂ।
ਚਲੋ, ਇਹੋ ਦੇ ਦਿਓ ਫਿਰ।
ਸੋਹਣੇ ਆ ਨਾ?
ਹਾਂ, ਸੋਹਣੇ ਸੋਹਣੇ ਆ। ਜੇ ਉਹ ਆਉਂਦੀ ਆ, ਉਹਨਾਂ ਦੇ ਪਤਾ ਨਹੀਂ ਕੀ ਕੀ ਇੱਥੇ ਖਲਾਰਾ ਪਾ ਦੇਣਾ ਸੀ ਇਹਨੇ ਪਾ।
ਮੈਂ ਤਾਂ ਤੈਨੂੰ ਆਖਿਆ ਸੀ ਉਹਨਾਂ ਨੂੰ ਲੈ ਜਾ, ਕਿਤੇ ਰੱਟਾ ਨਾ ਪਾਉਣ, ਪਸੰਦ ਆਉਣ ਕਿ ਨਾ ਆਵੇ।
ਨਹੀਂ ਪਾਉਂਦੇ,
ਚੱਲ।
ਚੰਗਾ ਵੀਰ।
ਠੀਕ ਹੈ।
ਚੰਗਾ, ਸਤਿ ਸ੍ਰੀ ਅਕਾਲ। ਹਾਏ, ਸਹੀ ਹੈ ਘਰਿਆਰ, ਹਾਂ।
ਬੀਬੀ, ਵਿਖਾ ਇਹਨਾਂ ਨੂੰ ਸੂਟ ਤੇ ਮੈਂ ਹੁਣ ਚੱਲਿਆ ਕੰਮ।
ਅੱਛਾ।
ਆਹੋ, ਮੈਨੂੰ ਕੰਮ ਆ ਥੋੜ੍ਹਾ ਜਿਹਾ, ਮੈਂ ਕਰ ਆਵਾਂ। ਆਹ।
ਚੰਗਾ। ਗੋਪੀ, ਮਨਪ੍ਰੀਤ, ਆ ਜਾਓ, ਆਣ ਕੇ ਵੇਖ ਲਓ ਸੂਟ।
ਲੈ ਮੰਮੀ, ਆ ਗਈ।
ਆਹੋ।
ਉਹ ਤੋਂ ਪਹਿਲਾਂ ਪਹਿਲਾਂ ਮੈਨੂੰ ਦਿਖਾ ਦੇ।
ਲੈ ਵੇਖ ਲਾ।
ਮੰਮੀ, ਆਹ ਲੈਣਾ ਈ ਹਰਿਆ।
ਵੇਖ ਲਓ ਦੋਵੇਂ ਜਣੀਆਂ।
ਹਾਂ ਯਾਰ, ਤੇ ਮੈਨੂੰ ਬਹੁਤਾ ਹੀ ਸੋਹਣਾ ਰੰਗ ਲੱਗਿਆ ਈ।
ਚੰਗਾ ਪਸੰਦ ਵਾ?
ਹਾਂ।
ਆਹ ਤੇ ਮੰਮੀ ਕਿੰਨਾ ਗੂੜ੍ਹਾ ਵਾ, ਮੈਂ ਆਹ ਲੈਣਾ ਵਾ।
ਕਿਉਂ ਮੰਮੀ, ਮੈਂ ਇਹਦੇ ਤੇ ਹੱਥ ਰੱਖਿਆ ਨਾ ਪਹਿਲਾਂ।
ਮੈਂ ਤਾਂ ਤੁਹਾਨੂੰ ਇਹ ਇਸੇ ਕਰਕੇ ਆਂਹਦੀ ਸੀ ਵੀ ਚੱਲ ਜਾਓ ਤੁਸੀਂ ਆਪ, ਮੇਰਾ ਕੀ ਪਤਾ ਤੁਹਾਨੂੰ ਪਸੰਦ ਆਉਣਾ ਕਿ ਨਹੀਂ।
ਤੇ ਪਸੰਦ ਤੇ ਆ ਗਿਆ।
ਉਹਨੇ ਤੇ ਭਾਈ ਨੇ ਇਹ ਵੀ ਗੱਲ ਆਖ ਦਿੱਤੀ ਆ।
ਆਹ ਰੰਗ ਸਹੀ ਆ, ਮੈਨੂੰ ਸਹੀ ਆ। ਮਨਪ੍ਰੀਤ, ਆਹ ਵਧੀਆ ਲੱਗਣਾ, ਤੂੰ ਤੇ ਗੂੜ੍ਹੇ ਪਾਉਂਦੀ ਆ।
ਤੇ ਮੇਰੇ ਕੋਲ ਤੇ ਮੇਰੇ ਕੋਲ ਹੈਗਾ ਏਦਾਂ ਦਾ, ਮੈਂ ਐਵੇਂ ਲਈ ਜਾਵਾਂ ਦੋਹਰੇ?
ਉਹ ਤੇ ਭਾਈ ਮੈਨੂੰ ਆਂਹਦਾ ਸੀ ਵੀ ਅਸੀਂ ਮੋੜਨੇ ਨਹੀਂ ਉਹ। ਤੇ ਆ ਜੋਧਾ ਵੀ ਆਂਹਦਾ ਵੀ ਆਹ ਬੜੇ ਸੋਹਣੇ ਇਹਨਾਂ ਨੂੰ ਲੱਗਣੇ ਆ ਦੋਵਾਂ ਨੂੰ।
ਸੋਹਣਾ ਤੇ ਆ ਮੈਨੂੰ ਬਹੁਤ ਲੱਗਦਾ ਵਾ, ਤੁਹਾਨੂੰ ਪਤਾ ਹੀ ਆ ਮਹਿਰੂਨ ਕਲਰ, ਪਰ ਹੈਗਾ ਨਹੀਂ ਮੰਮੀ, ਚੇਤੇ ਕਰ ਉਹ ਜਿਹਦੇ ਪਿੱਛੇ ਮੈਂ ਤਨੀਆਂ ਜਿਹੀਆਂ ਲਵਾਈਆਂ ਵਾ।
ਹੁਣ ਦੋਵੇਂ ਭੈਣਾਂ ਤੁਸੀਂ ਕਰ ਲਓ ਸਲਾਹ।
ਹੋ ਗਿਆ ਵਾ ਤੇ।
ਪੁਰਾਣਾ ਹੋ ਗਿਆ ਤੇ ਲੈ।
ਨਵਾਂ ਵਾ, ਇਹ ਤੂੰ ਲੈ ਲਾ।
ਨਹੀਂ, ਮੈਂ ਨਹੀਂ, ਮੈਂ ਇੱਕ ਰੰਗ ਪਾ ਲਿਆ ਜਿਹੜਾ, ਹਾਂ ਨਹੀਂ ਮੈਂ ਪਾਇਆ ਹਜੇ ਤੱਕ।
ਤੇ ਮੈਨੂੰ ਆ, ਮੈਂ ਏਦਾਂ ਦਾ ਰੰਗ ਕਦੀ ਪਾਇਆ ਨਹੀਂ ਤੇ ਮੈਂ ਕਿੱਦਾਂ ਪਾ ਲੂੰ?
ਤੇ ਮੰਮੀ ਲੈ ਦੱਸ, ਇਹਦੀ ਕਿਹੜੀ ਉਮਰ ਹੋ ਗਈ ਆ ਮਾਸਾ?
ਤੇ ਗੋਪੀ, ਆਹ ਵੀ ਰੰਗ ਕਿੱਡਾ ਸੋਹਣਾ ਵਾ, ਸਾਨੂੰ ਤੇ ਆਹ ਰੰਗ ਬੜੇ ਸੋਹਣੇ ਦੋਵਾਂ ਨੂੰ ਲੱਗੇ ਆ। ਉਹਨੇ ਜੋਧੇ ਨੇ ਪਸੰਦ ਕੀਤੇ ਆ।
ਨਾ ਮੇਰੇ ਕੋਲ ਹੁੰਦਾ ਨਾ ਮੰਮੀ ਆਹ ਰੰਗ ਤੇ ਮੈਂ ਲੈ ਲੈਣਾ ਸੀਗਾ। ਹੁਣ ਮੇਰੇ ਕੋਲ ਆਹ ਵੀ ਰੰਗ ਹੈਗਾ ਤੇ ਆਹ ਜਿਹੜੀ ਵਿੱਚ ਚੁੰਨੀ ਆ, ਵੇਖ ਉਹਦਾ ਕਿੱਡਾ ਸੋਹਣਾ ਕੰਟਰਾਸਟ ਵਾ। ਆਹ ਵੀ ਰੰਗ ਮੇਰੇ ਕੋਲ ਹੈਗਾ ਵਾ, ਹੁਣ ਮੈਂ ਕੀ ਕਰਾਂ ਦੱਸ?
ਤੇ ਤੇਰੇ ਤੋਂ ਏਦਾਂ ਦਾ ਵੀ ਤਾਂ ਹੈਗਾ ਹੀ ਆ।
ਏਦਾਂ ਦਾ ਕਦੋਂ ਮੰਮੀ? ਉਹ ਏਦਾਂ ਦਾ ਨਹੀਂ ਨਾ।
ਏਦਾਂ ਦਾ ਹੀ ਆ।
ਨਹੀਂ, ਏਦਾਂ ਦਾ ਨਹੀਂ ਆ।
ਏਦਾਂ ਨਾ ਮਨਪ੍ਰੀਤ ਕਰਿਆ ਕਰ।
ਹਾਂ, ਨਾਲੇ ਆਹ ਸ਼ਿਮਰ ਦੇ ਕੱਪੜੇ ਵਿੱਚ ਮੇਰਾ ਹੈ ਨਹੀਂ ਆ ਸ਼ਿਮਰ ਦਾ ਸੂਟ। ਮੰਮੀ, ਇਹਦਾ ਸੂਟ ਤੇ ਬਹੁਤ ਸੋਹਣੇ ਮਿਲੇ ਆ।
ਮੈਂ ਫਿਰ ਆਹ ਵਟਾ ਕੇ ਲੈ ਆਉਂਗੀ ਫਿਰ।
ਤੇ ਵੇਖ ਲਓ ਫਿਰ ਜੋ ਮਨ। ਨਹੀਂ, ਮੈਂ ਨਹੀਂ ਆ ਦੇਣਾ।
ਲਿਆਉਣਾ ਹੀ ਫਿਰ।
ਤੇ ਲਿਆਉਂਦੇ ਰਹੋ ਜਿੰਨਾ ਮਰਜ਼ੀ।
ਪਾ ਕੇ ਤੇ ਫਿਰ ਮੈਂ ਵਧੀਆ ਚ ਲਿਆਉਂਗੀ।
ਤੇ ਇਹ ਫਿਰ ਕਿੱਦਾਂ ਆ?
ਦੇ ਦੀਂ ਫਿਰ।
ਤੇ ਜਿੰਨੇ ਵਿੱਚ ਉਹਦੇ ਪੈਣਗੇ ਨਾ ਮੰਮੀ, ਓਨੇ ਪੈਸੇ ਮੈਨੂੰ ਦੇ ਦੀਂ, ਮੈਂ ਫਿਰ ਉਹਦਾ ਜੋ ਮਰਜ਼ੀ ਬਣਾ ਲੂੰ।
ਆਏ ਤੇ ਇੱਕੋ ਮੁੱਲ ਚ ਹੀ ਆ।
ਆਹੋ, ਤੇ ਉਹਨੇ ਹੁਣ ਖਰੀਦ ਕੇ ਵਧੀਆ ਮਹਿੰਗਾ ਲਿਆਉਣਾ, ਕਹਿੰਦੀ ਵਿੱਚ ਮੈਂ ਪੈਸੇ ਪਾ ਕੇ। ਹੁਣ ਜਦੋਂ ਮੈਨੂੰ ਪਸੰਦ ਹੀ ਆ ਆ ਗਿਆ, ਹੁਣ ਮੈਂ ਲੈ ਲੈਣਾ ਚੁੱਪ ਕਰਕੇ।
ਨਹੀਂ ਤੇ ਫਿਰ ਤੂੰ ਲੈ ਪਾ ਕੇ, ਇਹ ਚ ਪੈਸੇ ਪਾ ਕੇ ਲੈ ਆਈ, ਮੈਨੂੰ ਹਾਂ ਦੇ ਦੇ।
ਤੇ ਕਿਉਂ, ਮੈਨੂੰ ਹੁਣ ਪਸੰਦ ਆ ਵਾ ਤੇ ਮੈਂ ਕਾਹਤੋਂ ਉਹ ਭਲਾ ਵਟਾਉਂਦੀ ਫਿਰੂੰਗੀ? ਉੱਥੇ ਮੈਨੂੰ ਪਸੰਦ ਨਾ ਆਵੇ ਕੋਲੋਂ।
ਮੈਂ ਹੁਣ ਦੱਸ ਕੀ ਕਰਾਂ?
ਮੈਨੂੰ ਉਹ ਸੂਟ ਦੇ ਦਿਓ, ਮੈਂ ਤਾਂ ਹੁਣ ਮੈਂ ਕੀ ਪਾ ਕੇ ਕਰਨਾ ਵਾ ਏਦਾਂ ਦਾ?
ਆ ਲੈ ਲਾ ਫਿਰ, ਮੈਂ ਨਹੀਂ ਲੈਣਾ ਮੰਮੀ, ਹਾਂ ਵੀ ਰਹਿਣ ਦੇ ਫਿਰ। ਆ ਮੈਂ ਨਹੀਂ ਲੈਂਦੀ ਲੁੰਦੀ।
ਦੱਸ, ਸੁੱਖੀ ਸਾਂਦੀ ਵਿਆਹ ਆਇਆ ਈ ਓ ਤੇ ਤੁਸੀਂ ਘਰ ਕਲਾ ਪਾ ਕੇ ਬਹਿ ਗਈਆਂ ਈ।
ਤੇ ਕਿੰਨਾ ਮੈਨੂੰ ਪਸੰਦ ਆਇਆ, ਫਿਰ ਇਹਦੀ ਅੱਖ ਮੇਰੇ ਸੂਟ ਤੇ ਰਹਿੰਦੀ ਆ ਹਮੇਸ਼ਾ ਹੀ।
ਨਹੀਂ, ਤੇਰੇ ਤੇ ਕਾਹਤੋਂ ਰਹਿੰਦੀ ਆ, ਜਦ ਤੈਨੂੰ ਪਤਾ ਵਾ ਵੀ ਮੰਮੀ ਨੇ ਤੇਰੇ ਵਾਸਤੇ ਗੂੜਾ ਲਿਆਂਦਾ ਹੋਣਾ, ਮੈਂ ਪਹਿਲਾਂ ਕਹਿ ਕੇ ਭੇਜਿਆ ਸੀ ਵੀ ਆਹ
ਤੇ ਗੂੜਾ ਫਿੱਕਾ ਕੀ ਮੰਮੀ, ਜੇ ਇਹ ਕਰਦੀ ਮੇਰੇ ਨਾਲ ਸਰੀਕੇ ਕਿ ਨਹੀਂ ਕਰਦੀ ਵੀ ਮੈਂ ਬਰਾਬਰ ਦੀ ਤੇਰੇ ਦੀ, ਮੈਂ ਕਿਹੜੀ ਵੱਡੀ ਆ?
ਕਾਹਦੇ ਸ਼ਰੀਕੇ?
ਆ ਜਦੋਂ ਕੋਈ ਕੰਮ ਕਰਨਾ ਹੁੰਦਾ ਉਦੋਂ ਤੇ ਮੇਰੇ ਬਰਾਬਰ ਦੀ ਬਣ ਜਾਂਦੀ ਹੈ ਤੇ ਏਦਾਂ ਫਿਰ ਉਹ ਕਹਿ ਦਿੰਦੀ ਮੈਂ ਵੱਡੀ ਆ ਤੇ
ਨਾ ਪੁੱਤ, ਏਦਾਂ ਕਰੋ, ਜਿਹੜੇ ਇੱਕ ਦੂਜੀ ਕੋਲੋਂ ਲੱਲੋ ਤੁਸੀਂ, ਨਾ ਇਸ ਤਰ੍ਹਾਂ ਕਰੋ।
ਨਹੀਂ ਮੰਮੀ, ਮੈਂ ਤੈਨੂੰ ਪਤਾ ਵੀ ਆਹ ਰੰਗ ਮੈਂ ਕਦੀ ਪਾਇਆ ਹੀ ਨਹੀਂ ਏਦਾਂ ਦਾ। ਮੈਂ ਸ਼ੁਰੂ ਤੋਂ ਨਹੀਂ ਪਾਇਆ।
ਮਨਪ੍ਰੀਤ, ਤੈਨੂੰ ਸੋਹਣਾ ਲੱਗਣਾ ਵਾ, ਲਿਆਂਦਾ ਤੇਰੇ ਲਈ ਇਸ ਰੰਗ ਗਾੜ੍ਹਾ।
ਨਹੀਂ ਪਾਉਂਦੀ ਤਾਂ ਜਾਣ ਕੇ ਕਰਦੀ ਪਈ ਆ।
ਜਾਣ ਕੇ ਕਿਉਂ ਕਰਦੀ ਪਈ ਹੈ? ਤੁਸੀਂ ਕਿਹਾ ਨਾ ਆ ਕੇ ਵੇਖ ਲਓ ਤੇ ਪਸੰਦ ਕਰ ਲਓ। ਆ ਫਿਰ ਲੈ ਕੇ ਨਾ ਤੇ ਫਿਰ ਮੈਨੂੰ ਦੇ ਦਿਓ ਪੈਸੇ, ਮੈਂ ਫਿਰ ਜਾ ਕੇ ਵਟਾ ਲਿਆਊਂ। ਮੈਂ ਨਹੀਂ ਆਹ ਰੰਗ ਲੈਣਾ ਮੰਮੀ।
ਨਹੀਂ, ਤੂੰ ਵੀ ਉਦੋਂ ਕਹਿ ਦਿੰਦੀ, ਮੈਂ ਕਹਿ ਕੇ ਭੇਜਿਆ ਸੀ ਨਾ, ਜਿੱਦਾਂ ਦੇ ਮੈਂ ਰੰਗ ਪਾਉਂਦੀ ਓਦਾਂ ਦਾ ਹੀ ਲਿਆ ਕੇ ਦਿਓ, ਤੇ ਤੂੰ ਵੀ ਕਹਿ ਦਿੰਦੀ ਵੀ ਮੈਂ ਆਹ ਰੰਗ ਨਹੀਂ।
ਉਦੋਂ ਤੂੰ ਬੋਲੀ ਨਹੀਂ।
ਤੇ ਕਿਉਂ ਮੰਮੀ, ਤੁਹਾਨੂੰ ਪਤਾ ਨਹੀਂ ਵੀ ਆਹ ਰੰਗ ਇਹਦੇ ਕੋਲ ਹੈਗਾ ਵਾ?
ਮੈਨੂੰ ਤੇ ਚੇਤਾ
ਆ ਵੀ ਇਹਦੇ ਨਾਲ ਹੀ ਰਲਣ ਡਿਆ, ਵੇਖ ਕਿੰਨਾ ਕੁ ਕਿਤੇ ਆ ਲਾਲ ਤੇ ਨਾਭੀ 19-21 ਦਾ ਹੀ ਫਰਕ ਵਾ, ਕੋਈ ਜ਼ਿਆਦਾ ਨਹੀਂ।
ਉਹਦੇ ਚ ਤੇ ਇਹਦੇ ਚ ਬੜਾ ਫਰਕ।
ਆਹ ਮੋਟਾ ਸੂਟ ਨਾਲੇ ਪੁਰਾਣਾ ਹੋ ਗਿਆ, ਇਹ ਹੁਣ ਪਾਰਟੀ ਵੇਅਰ ਆ।
ਮੈਂ ਨਹੀਂ ਦੀਦੀ ਆਹ ਲੈਣਾ ਨਾ, ਬਸ ਮੈਂ ਨਹੀਂ ਲੈਣਾ। ਤੇ ਗੱਲ ਤੁਹਾਡੇ ਨਾਲ ਤੇ ਕੋਈ ਲੜਾਈ ਨਹੀਂ ਹੈਗੀ, ਗੱਲ ਤੇ ਮੈਂ ਮੰਮੀ ਨਾਲ ਕਰਨ ਡਈ ਆਂ। ਤੁਸੀਂ ਆਪਣਾ ਲੈ ਲਿਆ ਤੇ ਤੁਸੀਂ ਜਾਓ।
ਹੁਣ ਮੇਰੀ ਗੱਲ ਸੁਣ ਵੀ ਇਹਦੇ ਵਿੱਚ ਪੈਸੇ ਪਾਵਾਂਗੇ ਤੇ ਉਹ ਨਾ ਆਖੂਗੀ ਵੀ ਮੈਂ ਪੈਸੇ
ਕਿਉਂ ਆ? ਮੈਂ ਤੇ ਕਿਹਾ ਮੈਨੂੰ ਉਹ ਦੇ ਦੇ ਤੇ ਨਾ ਆਖੇ।
ਤੂੰ ਫਿਰ ਵਿੱਚ ਪੈਸੇ ਮੰਗਦੀ ਆ ਤੇ ਉਹ ਵੀ ਪੈਸੇ ਮੰਗਣ ਡਈ ਆ।
ਤੇ ਮੰਮੀ, 500 ਰੁਪਈਆ ਤੇ ਲੈ ਕੇ ਹੀ ਜਾਊਂਗੀ ਨਾ ਮੈਂ ਨਾਲ ਇਹਦੇ।
ਨਹੀਂ, ਜਦੋਂ ਮੋੜਨਾ ਵਾ ਤੇ ਉਦੋਂ ਤੇ ਪੈਸੇ ਫਿਰ ਲੱਗਣੇ ਹੀ ਆ। ਜਦੋਂ ਹੁਣ ਪਹਿਲਾਂ, ਜਦ ਪਹਿਲਾਂ ਦੱਸ ਦਿੰਦੀ ਵੀ ਮੈਂ ਆਹ ਰੰਗ ਲੈਣਾ, ਮੈਨੂੰ ਏਦਾਂ ਦਾ
ਤੇ ਮੈਨੂੰ ਉੱਥੇ ਵੀਡੀਓ ਕਾਲ ਕਰ ਲੈਂਦੇ ਤੇ ਮੈਂ ਦੱਸ ਦਿੰਦੀ ਵੀ ਮੈਂ ਨਹੀਂ, ਮੈਨੂੰ ਹੁਣ ਇਹ ਥੋੜਾ ਪਤਾ ਸੀ ਵੀ ਮੰਮੀ ਨੇ ਨਾਭੀ ਰੰਗ ਲੈ ਦੇਣਾ ਮੈਨੂੰ। ਪਤਾ ਤਾਂ ਹੈਗਾ ਮੰਮੀ ਨੂੰ, ਓਦਾਂ ਤੇ ਕਿੰਨੀਆਂ ਗੱਲਾਂ ਕਰਦੇ ਆ ਵੀ ਆਹ ਰੰਗ ਹੈਗਾ, ਸਾਰਾ ਕੁਝ ਪਤਾ ਮੰਮੀ ਨੂੰ।
ਆ ਪਤਾ ਮੰਮੀ ਨੂੰ ਤਾਂ ਤੁਸੀਂ ਸ਼ਦੈਣ ਕਰ ਦਿੱਤਾ ਵਾ ਤੇ।
ਤੇ ਜਦੋਂ ਮੈਂ ਉਹਨੂੰ ਮੈਨੂੰ ਪਸੰਦ ਆਇਆ ਤੇ ਉਹ ਫਿਰ ਉਹਨੇ ਰੱਖ ਲਿਆ।
ਤੇ ਮੈਂ ਜਿੱਦਾਂ ਦਾ ਰੰਗ ਪਾਉਂਦੀ, ਮੈਂ ਓਦਾਂ ਦਾ ਲੈਣਾ ਵਾ। ਤੂੰ ਤੇ ਸਾਰਿਆਂ ਨੂੰ ਪਹਿਲਾਂ ਕੱਢ ਕੇ ਤੂੰ ਮਲ ਲਿਆ ਸੀ।
ਮੈਂ ਤਾਂ ਤੁਹਾਨੂੰ ਆਖਿਆ ਵੀ ਵੇਖ ਲਓ, ਮੈਂ ਸੂਟ ਲਿਆਂਦੇ ਤੇ ਤੁਸੀਂ ਸੀਣੇ ਦੇ
ਹਰ ਵਾਰੀ ਤੇ ਤੁਸੀਂ ਏਦਾਂ ਕਰਦੇ ਆ, ਜੇ ਮੈਂ ਇਹਦੇ ਤੇ ਹੱਥ ਰੱਖਦੀ ਤੇ ਤੁਸੀਂ ਕਹਿਣਾ ਸੀ ਨਾ ਮੈਂ ਤੇ ਆਹ ਲੈਣਾ।
ਕਿੱਡੇ ਸੋਹਣੇ ਵੇ ਕੱਪੜਾ, ਪੋਲਾ ਕੱਪੜਾ ਵਾ, ਤੇ ਤੁਹਾਡੇ ਕਿਤੇ ਨੱਕ ਤੇ ਨਹੀਂ ਚੜ੍ਹਨ ਡੇ, ਇੰਨੇ ਮਹਿੰਗੇ ਅਸੀਂ ਸੂਟ ਲਿਆਏ ਆ। ਇਹ ਤੇ ਮੈਂ ਤੁਹਾਨੂੰ ਦੱਸਿਆ ਹੀ ਨਹੀਂ ਵੀ ਇੰਨੇ ਦੇ ਆਏ ਆ, ਤੇ ਤੁਸੀਂ ਪਹਿਲਾਂ ਲੜਾਈ ਪਾ ਕੇ ਬਹਿ ਗਈਆਂ ਈ ਓ।
ਮੇਰੇ ਤੇ ਨੱਕ ਤੇ ਚੜ੍ਹ ਗਿਆ ਵਾ, ਇਹਦਾ ਵੇਖ ਲਓ ਇਹਨੇ ਕੀ ਕਰਨਾ।
ਤੇ ਜਿਹੜਾ ਮੇਰੇ ਤੇ ਚੜ੍ਹਿਆ ਉਹ ਲੈ ਕੇ ਚੱਲ ਚੱਲੀ ਆ, ਤੇ ਇਹਦਾ ਵੇਖ ਲਓ ਕੀ ਕਰਨਾ।
ਤੇ ਫੇਰ ਤੂੰ ਉਸੇ ਰੰਗ ਦਾ ਲਿਆਏਂਗੀ ਜੇ ਨਾ ਤੈਨੂੰ ਮਿਲਿਆ ਤੇ?
ਮੈਂ ਕਿਉਂ ਲਿਆਵਾਂ, ਮੈਂ ਤੇ ਜੋ ਇਹ ਪਾ ਲੇ, ਮੈਂ ਤੇ ਕਦੀ ਵੀ ਨਹੀਂ ਲਿਆਂਦੀ ਉਹ ਵਾਲਾ। ਮੰਮੀ, ਏਦਾਂ ਕਰੀਂ, 1000 ਰੁਪਈਆ ਦੇ ਦੀਂ ਤੂੰ ਮੈਨੂੰ। ਚੱਲ ਗਈ ਆ ਨਾ?
ਉਹਦੇ ਬੜੇ ਕੰਨ ਪਤਲੇ ਈ ਓ।
ਕੋਈ ਨਹੀਂ, ਤੂੰ ਦੇ ਦੀਂ। ਹੈਂ? ਤੇ ਫਿਰ ਮੈਂ ਜਾ ਕੇ ਤੇ ਵਟਾ ਕੇ ਲੈ ਆਉਂਗੀ।
ਅੱਛਾ।
ਓਦਾਂ ਮੰਮੀ, ਉਹ ਮੈਨੂੰ ਰੰਗ ਇੰਨਾ ਪਸੰਦ ਆਇਆ ਸੀ ਨਾ, ਵੇਖ ਲੈ ਇਹਦੀ ਗੱਲ ਕੋਈ ਕਰਨ ਵਾਲੀ।
ਤੂੰ ਜੋ ਪਹਿਲੋਂ ਆਖਤਾ ਵੀ ਮੈਂ ਇਹ ਲੈਣਾ, ਤੂੰ ਪਹਿਲੋਂ ਆਹਨੀ ਮੈਂ ਆਹ ਲੈਣਾ, ਤੇ ਉਹਨੇ ਆਖਣਾ ਸੀ ਮੈਂ ਲੈਣਾ, ਭੈਣ ਤੇ ਤੇਰੀ ਆ।
ਓਦਾਂ ਸਵਾਉਣ ਨੂੰ ਤਾਂ ਭਾਵੇਂ ਮੈਂ ਵੀ ਸਵਾ ਲੂੰਗੀ, ਪਰ ਮੈਂ ਕੀ ਕਰਾਂ, ਮੇਰੇ ਕੋਲ ਹੈਗਾ ਨਾ ਏਦਾਂ ਦਾ, ਹਨਾ? ਤੇ ਤੂੰ ਏਦਾਂ ਕਰੀਂ, ਤੂੰ ਮੈਨੂੰ ਦੇ ਦੀਂ 1000 ਰੁਪਈਆ, ਚੁੱਪ ਕਰਕੇ ਰੱਖ ਲੈਨੇ ਆਂ, ਆਪੇ ਇਹਨੂੰ ਪਤਾ ਹੀ ਨਾ ਲੱਗੂਗਾ। ਮੈਂ ਜਾ ਕੇ ਕਹਿ ਦੂੰ ਮੈਨੂੰ ਪਸੰਦ ਵਾ।
ਰੱਖ ਲਾ ਹੁਣ, ਹੁਣ ਦੁਕਾਨ ਵਾਲੇ ਨੇ ਤਾਂ ਮੋੜਨਾ ਨਹੀਂ ਗਾ, ਤੇ ਕੀ ਪਤਾ।
ਕਿਉਂ ਨਹੀਂ?
ਮੋੜਨਾ ਕਿ ਨਹੀਂ ਮੋੜਨਾ।
ਮੋੜਦੀ ਵੇਖੀਂ ਆ, ਮੈਂ ਚਲਾਕੀ ਨਾਲ ਮੋੜ ਕੇ ਆਉਣਾ ਨਾ। ਮੈਂ ਉਹਨੂੰ ਪਹਿਲਾਂ ਥੋੜਾ ਦੱਸਣਾ ਵੀ ਮੈਂ ਮੋੜਨ ਆਈ ਆ ਸੂਟ। ਪਹਿਲਾਂ ਮੈਂ ਰੱਖ ਲੈਣਾ ਸਾਈਡ ਤੇ, ਤੇ ਚੱਲ ਬਾਅਦ ਚ ਜਦੋਂ ਉਹਨੂੰ ਮੈਨੂੰ ਸੂਟ ਪਸੰਦ ਆਇਆ ਨਾ, ਮੈਂ ਉਹਨੂੰ ਕੱਢ ਕੇ ਫੜਾ ਦੇਣਾ ਵੀ ਆਹ ਫੜ ਭਾਈ, ਇਹਦੇ ਨਾਲ ਵਟਾ ਕੇ ਦੇ ਮੈਨੂੰ।
ਮੈਂ ਤੇ ਨਹੀਂ ਬੇਇੱਜ਼ਤੀ ਕਰਾਉਣੀ, ਮੈਂ ਨਹੀਂ ਜਾਣਾ।
ਕੋਈ ਨਹੀਂ, ਮੈਂ ਚੱਲ ਜੂ ਕੱਲੀ। ਹਾਂ, ਐਡੀ ਬੇਇੱਜ਼ਤੀ ਕਰ ਦੇਣ ਲੱਗਾ।
ਦੁਕਾਨਾਂ ਵਾਲੇ ਤਾਂ ਉੱਤਰ ਗਏ ਦੁਕਾਨ ਤੋਂ ਤੇ ਉਹ ਮੁੜ ਕੇ ਚੜ੍ਹਨ ਨਹੀਂ ਦਿੰਦੇ। ਤੇ ਕਿੱਡੇ ਸੋਹਣੇ ਮੈਂ ਖਰੀਦ ਕੇ ਲਿਆਈ ਆ, ਵੇਖ ਕੇ।
ਮੰਮੀ, ਮੈਂ ਨਿੰਦਿਆ ਵਾ? ਖਰਾਬੀ ਤੇ ਉਹ ਕਰਦੀ ਆ।
ਭੈਣ ਵਾ ਤੇਰੀ, ਮੈਂ ਕੀ ਕਰਾਂ?
ਹਾਂ, ਤੁਹਾਡੀ ਨੂੰਹ ਵਾ ਵੱਡੀ, ਮੈਂ ਕੀ ਕਰਾਂ? ਮੈਨੂੰ ਫਸਾਇਆ ਈ ਓ ਇੱਥੇ।
ਫਸਾਇਆ।
ਹਾਂ, ਆ ਲੈ ਰੱਖ ਲੈ, ਉਹਨੂੰ ਕਹਿ ਦੀਂ ਵੀ ਆ ਗਿਆ।
ਰੱਖ ਲਾ ਹੁਣ ਕੇ ਮੈਂ ਰੱਖਣਾ ਵਾ, ਰੱਖ ਲਾ, ਲੈ ਜਾ।
ਫਿਰ ਮੈਨੂੰ ਦੇ ਦੇਈਂ ਪੈਸੇ ਕੱਲ ਨੂੰ, ਕੱਲ ਨੂੰ ਜਾਊਂ ਹੁਣ ਮੈਂ।
ਕੀ ਮੈਂ ਕਰਾਂ ਇਹਨਾਂ ਦਾ? ਜੇ ਮੈਂ ਮੁੰਡੇ ਨੂੰ ਆਖਿਆ ਸੀ ਵੀ ਇਹਨਾਂ ਨੂੰ ਲੈ ਜਾ, ਤਾਂ ਮੁੰਡਾ ਆਂਹਦਾ ਸੀ, ਗੱਲ ਵੀ ਠੀਕ ਆ, ਇਹਨਾਂ ਨੇ ਉੱਥੇ ਲੜੀ ਜਾਣਾ ਸੀ ਦੋਵਾਂ ਜਣੀਆਂ ਨੇ। ਤੇ ਉਹ ਮੁੰਡਾ ਬੇਇੱਜ਼ਤੀ ਦਾ ਕਰਕੇ ਮੈਨੂੰ ਲੈ ਕੇ ਗਿਆ ਤੇ ਇਹਨਾਂ ਮੇਰੀ ਘਰ ਆਣ ਕੇ ਕਰ ਦਿੱਤੀ ਆ। ਹੁਣ 1000 ਰੁਪਈਆ ਮੰਗਣ ਡਈ, ਜੇ ਮੈਂ ਮੁੰਡੇ ਨੂੰ ਆਖਿਆ ਤੇ ਮੁੰਡੇ, ਮੇਰੇ ਕੋਲ ਕਿੱਥੋਂ ਪੈਸੇ ਆ? ਤੇ ਮੁੰਡੇ ਨੂੰ ਆਖਿਆ ਤੇ ਮੁੰਡੇ ਨੇ ਗਲ ਪੈਣਾ, ਫੇਰ ਘਰ ਚ ਕਲਾ ਪੈ ਜਾਣੀ, ਉਹਨੇ ਫੇਰ ਕਲਾ ਪਾ ਕੇ ਬਹਿ ਜਾਣਾ, ਆਖਣਾ ਇਹਨੂੰ ਚੰਗਾ ਲੈ ਤਾ ਤੇ ਮੈਨੂੰ ਮਾੜਾ ਦੇ ਤਾ। ਕਿਸੇ ਬੰਨੇ ਵੀ ਨਹੀਂ ਗਏ ਨਾ, ਨੂੰਹਾਂ ਨੂੰ ਤਾਂ ਰੱਬ ਹੀ ਸਾਧੇ।